ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਕਿਉਂਕਿ ਆਫਰ ਵਾਲੇ ਵੀ ਸੂਟ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਇਹ ਰਹੇਗਾ ਜੀ ਪਿਓਰ ਚਿਨੌਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣੀ। ਇਸ ਦੇ ਉੱਤੇ ਸ਼ਰਟ ਦੇ ਉੱਪਰ ਕੱਟ ਦਾ ਨਾਲ ਵਰਕ ਦਾ ਕੰਮ ਕੀਤਾ ਗਿਆ। ਬਾਟਮ ਇਸ ਨਾਲ ਮਿਲੇਗੀ, ਪਿਓਰ ਕਰੇਪ ਦੀ ਬਾਟਮ ਮਿਲੇਗੀ, ਪਲੇਨ ਬਾਟਮ ਰਹੇਗੀ। ਬਹੁਤ ਹੀ ਸੋਹਣੇ ਕਲਰ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਪਿਓਰ ਚਿਨੌਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਸ਼ਰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਤੁਹਾਨੂੰ ਪਲੇਨ ਮਿਲੇਗੀ, ਕਰੇਪ ਸਿਲਕ ਦੀ ਬਾਟਮ ਰਹੇਗੀ। ਪ੍ਰਾਈਸ ਉੱਪਰ ਲੱਗਾ ਹੋਇਆ, ਸ਼ਰਟ ਦਾ ਪ੍ਰਾਈਸ ਅਲੱਗ ਰਹੇਗਾ ਐਂਡ ਬਾਟਮ the price ਅਲੱਗ ਰਹੇਗਾ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਰਹੇਗੀ, ਫੁੱਲ ਵਰਕ ਰਹੇਗਾ, ਨਾਲ ਬਾਟਮ ਮਿਲੇਗੀ, ਪਿਓਰ ਕਰੇਪ ਦੀ ਬਾਟਮ ਮਿਲੇਗੀ, ਨਾਲ ਰਹੇਗਾ ਦੁਪੱਟਾ। ਦੁਪੱਟੇ ਦੇ ਉੱਪਰ ਹੀ ਬਹੁਤ ਹੀ ਸੋਹਣੀ ਲੈਸ ਲਗਾਈ ਗਈ, ਵਰਕ ਕੀਤਾ ਗਿਆ, ਐਮਬ੍ਰੋਇਡਰੀ ਬਹੁਤ ਹੀ ਸੋਹਣੀ ਰਹੇਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਮੈਂਸ਼ਨ ਕੀਤਾ ਹੋਇਆ ਹੈ। ਸ਼ਿਪਿੰਗ ਸਾਰੇ ਸੂਟਾਂ ਤੁਹਾਨੂੰ ਫ੍ਰੀ ਮਿਲਣ ਵਾਲੀ ਹੈ। ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਨੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਨੇ, ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਵਾਲੇ ਤੁਹਾਨੂੰ ਮਿਲਣਗੇ। ਕਢਾਈਆਂ ਵਾਲੇ ਸੂਟ ਰਹਿਣਗੇ, ਪਿਓਰ ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਫੁੱਲ ਵਰਕ ਰਹੇਗਾ ਸ਼ਰਟ ਦੇ ਉੱਪਰ, ਮਸਲੀਨ ਦਾ ਦੁਪੱਟਾ ਰਹੇਗਾ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।